ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਾਮਗੜੀਆ। ਭਰਾਵੋ, ਜਿਹੜੇ ਆਪਣੇ ਪੰਜਾਬੀ ਭਾਈਚਾਰਾ, ਤੁਸੀਂ ਉਹਦੀ ਵੱਧ ਤੋਂ ਵੱਧ ਸਪੋਰਟ ਕਰੋ ਕਿ ਹੁਣ ਆਪਣੇ ਪੰਜਾਬੀਆਂ ਨੇ ਜਿਹੜੀ ਸ਼ਰਮ ਹੁੰਦੀ ਆ, ਉਹ ਲ- ਹੁਣ ਲਾਹ ਕੇ ਕਿੱਲੇ ਟੰਗਦੇ, ਉਹਨੂੰ ਕੰਮ ਕਰਨੀ ਪੂਰੇ ਹੋਊਗੇ। ਪਹਿਲਾਂ ਆਪਾਂ ਸ਼ਰਮ ਮੰਨਦੇ ਸੀਗੇ ਵੀ ਯਾਰ ਕਿਵੇਂ ਲੋਕ ਕੀ ਕਹਿਣਗੇ, ਪਰ ਲੋਕਾਂ ਨੇ ਭਰਾ ਤੁਹਾਡੇ ਘਰੇ ਪੈਸੇ ਨਹੀਂ ਭੇਜਣੇ ਹੈਗੇ। ਸੋ ਲੋਕ ਕਹਿ ਹਾਂ ਤੁਹਾਨੂੰ ਡੱਕੇ ਬਹੁਤ ਲੜਾਉਣਗੇ ਵੀ ਤੂੰ ਕਿਹੜਾ ਕੰਮ ਕਰਨ ਲੱਗ ਗਿਆ। ਆਹ ਲੋਹਾਖੇੜੇ ਦਾ ਮੁੰਡਾ ਮੇਰੇ ਪਿੰਡ ਦੇ ਵਿੱਚ ਬਹੁਤ ਵਧੀਆ ਮਿਹਨਤ ਕਰਦਾ। ਦਸ ਕੁ ਵਜੇ ਆ ਜਾਂਦਾ ਵਿਚਾਰਾ, ਸ਼ਾਮ ਨੂੰ ਪੰਜ ਛੇ ਵਜੇ ਜਾਂਦਾ। ਮੇਰੇ ਪਿੰਡ ਦੇ ਕਹਿੰਦੇ ਵੀ ਇੰਨੀ ਦਿਹਾੜੀ ਕਮਾਉਂਦਾ। ਮੈਂ ਕਿਹਾ ਯਾਰ ਤੁਹਾਡਾ ਢਿੱਡ ਦੁਖਦਾ। ਅਗਲਾ ਐਡੀ ਦੂਰੋਂ ਸਾਈਕਲ ਤੇ ਰੇਹੜੀ ਰੋੜ ਕੇ ਲੈ ਕੇ ਆਉਂਦਾ, ਮਿਹਨਤ ਕਰਦਾ ਬੰਦਾ। ਤਾਂ ਭਰਾਓ, ਵੱਧ ਤੋਂ ਵੱਧ ਇਸ ਵੀਰ ਨੂੰ ਸਪੋਰਟ ਕਰੋ। ਬਾਕੀ ਤੁਹਾਡੀ ਬਾਈ- ਬਾਈ ਨਾਲ ਗੱਲਬਾਤ ਕਰਾਉਣਾਗਾ। ਆਹ ਭਰਾ ਦੇ ਫਾਦਰ ਸਾਹਿਬ ਨੇਗੇ, ਜਿਹਨੂੰ ਆਪਾਂ ਡੈਡੀ ਕਹਿ ਦਿੰਦੇ ਹੈਗੇ ਪੰਜਾਬੀ 'ਚ, ਅੰਗਰੇਜ਼ੀ 'ਚ। ਦੇਖੋ ਭਰਾਵੋ, ਲੋਕ ਤਾਂ ਹੋਰ ਕਿਸੇ ਦੇ ਫੈਨ ਹੁੰਦੇ ਨੇ, ਪਰ ਭਰਾ ਇਹ ਆਪਦੇ ਡੈਡੀ ਦਾ ਫੈਨ ਹੈਗਾ। ਤੁਸੀਂ ਦੇਖੋ, ਮੋਬਾਈਲ ਨੰਬਰ ਲਿਖ ਰੱਖਿਆ ਤੇ ਫੋਟੋ ਲਾ ਰੱਖੀ ਆ ਬਾਈ ਦੀ ਭਰਾ ਨੇ, ਹਨਾ। ਆਹ ਲਿਖ ਲਿਖ ਵੀ ਰੱਖਿਆ ਬੇਬੇ ਬਾਪੂ। ਭਰਾਵੋ, ਇਹ ਹੁੰਦੀ ਆ ਅਸਲੀ ਗੱਲਬਾਤ। ਤੁਸੀਂ ਬਾਕੀ ਸਫਾਈ ਦੇਖ ਸਕਦੇ ਹੋ ਬਾਈ ਦੀ, ਹਨਾ। ਆਹ ਸਾਰਾ ਸਮਾਨ ਪਿਆ, ਤੁਸੀਂ ਦੇਖੋ ਕਿੰਨੀ ਘੈਂਟ, ਕਿੰਨੀ ਸਫਾਈ ਨਾਲ ਧੂਫ ਲਾ ਰੱਖੀ, ਮੱਖੀਆਂ ਭਜਾਉਣ ਵਾਲੀ, ਹਨਾ। ਇਹ ਇਹ ਘਰ ਵੀ ਲਾ ਸਕਦੇ ਆਪਾਂ ਨਾ ਧੂਫ ਇਹ?
ਘਰੇ ਵੀ ਲਾ ਸਕਦੇ।
ਮੱਖੀਆਂ ਮੁੱਖੀਆਂ ਤੋਂ ਨਾ।
ਹਾਂ।
ਆਹ ਬਾਈ ਦਾ ਪੂਰਾ ਮੱਖਣਾ ਪੂਰਾ ਵੇਰਕਾ ਦਾ। ਤੇ ਬਾਕੀ ਬਾਈ ਦੀ ਸਪੋਰਟ ਕਰੋ ਵੱਧ ਤੋਂ ਵੱਧ। ਕੀ ਸਾਡਾ ਖਾ ਕੇ ਹਟਿਆ ਕੁਲਚਾ ਬਾਈ ਤੋਂ। ਆ ਬਾਬਾ ਜੀ ਖੜੇ ਨੇ। ਸਫਾਈ ਬਹੁਤ ਹੁੰਦੀ ਹੈ, ਯਾਨੀ ਕਿ ਆਪਾਂ ਪ੍ਰਵਾਸੀਆਂ ਨਾਲੋਂ ਤਾਂ ਵਧੀਆ ਵੀ ਆਪਾਂ ਆਪਾਂ ਆਪਦੇ ਪੰਜਾਬੀ ਭਾਈਚਾਰੇ ਕੋਲੇ ਨਾ ਪਹਿਲ ਦਈਏ। ਇਹ ਸਫਾਈ ਸਫਾਈ ਬਹੁਤ ਰੱਖਦੇ ਨੇ। ਉਹ ਤਾਂ ਅੰਦਰ ਨਹਾਉਂਦੇ ਵੀ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ ਨਾ। ਸਫਾਈ ਦਾ ਦੂਰ ਦੀ ਗੱਲ ਵਾਗੀ। ਤੇ ਦੇਖੋ ਕਿੰਨੀ ਸਫਾਈ ਹੈ। ਜੱਗੀ, ਖਾ ਲਾ ਕੁਲਚਾ ਓਏ। ਆ ਬਾਈ ਕਾਰੀਗਰ ਆ ਉਹ ਮਿਸਤਰੀ, ਸਾਡੇ ਪਿੰਡ ਲੋਹਾਖੇੜੇ ਦਾ, ਗਵੰਡੀ ਪਿੰਡ ਦਾ। ਤੇ ਬਾਈ ਦੀ ਸਫਾਈ ਦੇਖੋ ਭਰਾਓ ਤੁਸੀਂ, ਕੋਈ ਮਸ ਮੱਖੀ ਨਹੀਂ, ਕੋਈ ਮੱਛਰ ਨਹੀਂ। ਪੂਰਾ ਵੇਰਕਾ ਦਾ ਦੇਸੀ ਘਿਓ ਵਰਤਦਾ ਇਹ। ਗੋਲ ਗੱਪੇ ਤਿੰਨ ਚਾਰ ਤਰ੍ਹਾਂ ਦੇ। ਆ ਸਕੈਨਰ ਲਈ ਬੈਠਾ ਮਾਂ ਦਾ ਪੁੱਤ, ਬਾਹਲਾ ਐਡਵਾਂਸ ਹੋ ਚੁੱਕਿਆ ਬਾਈ ਹੁਣ ਇਹ। ਆ ਤੁਸੀਂ ਦੇਖੋ ਬਰਗਰ ਜੇ ਕੁਲਚੇ ਜਿਹੜੇ ਹੁੰਦਾ ਸਮਾਨ ਦਾ, ਹਨਾ। ਤੇ ਸਫਾਈ ਦੇਖੋ ਭਰਾ, ਹੋਰ ਗੱਲਾਂ ਦੀ ਗੱਲਾਂ। ਬਾਕੀ ਤੁਹਾਡੀ ਬਾਈ ਨਾਲ ਬਾਅਦ 'ਚ ਗੱਲ ਕਰਾਵਾਂਗੇ ਵੀ ਆਪਾਂ ਪਹਿਲਾਂ ਆਪਣੇ ਪੰਜਾਬੀ ਨੂੰ ਪਹਿਲ ਦਈਏ। ਦੇਖੋ, ਇੰਨੀ ਮਿਹਨਤ ਨਾਲ ਇਹ ਲੋਹਾਖੇੜੇ ਤੋਂ ਕੁੱਬੇ ਬੱਸ ਸਟੈਂਡ ਤੇ ਆਉਂਦਾ ਹੈਗਾ। ਤੇ ਹੋਰ ਵੀ ਇੱਥੇ ਰੇਹੜੇ ਰੂੜੇ ਲੱਗਦੇ ਨਹੀਂ ਆ, ਪਰ ਸਭ ਤੋਂ ਵੱਧ ਕਰਾਊਡ, ਸਭ ਤੋਂ ਵੱਧ ਸਫਾਈ ਬਾਈ ਦੀ ਰੇਹੜੀ ਦੇ ਉੱਪਰ ਹੁੰਦੀ ਆ। ਅੱਜ ਤੁਹਾਡੇ ਨਾਲ ਬਾਈ ਨਾਲ ਗੱਲ ਕਰਾਉਣੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਵੀਰ ਜੀ ਆਪਾਂ ਘਰੇ ਤਿਆਰ ਕਰਦੇ ਹਾਂ ਸਮਾਨ। ਵੈਸੇ ਸਾਰੀ ਚੀਜ਼ ਆਪਾਂ ਤਾਜ਼ੀ ਬਣਾਉਂਦੇ ਹਾਂ ਤੇ ਫਰੈਸ਼ ਰੱਖਦੇ ਹਾਂ।
ਤੇ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰੇ ਜੀ। ਆਪਾਂ ਕੁੱਬੇ ਆਉਣੇ ਆ ਪਿੰਡ ਲੋਹਾ ਖੇੜੇ ਤੋਂ, ਤੇ ਬਾਕੀ ਬਾਈ ਨੂੰ ਪਤਾ ਹੀ ਆ, ਸਭ ਨਾ ਆਲੇ ਦੁਆਲੇ ਬਾਈਆਂ ਨੂੰ ਪਤਾ ਹੀ ਆ ਵੀ ਮਿਹਨਤ ਕਰਦਾ ਮੁੰਡਾ। ਆਪਣੇ ਕੋਲੇ ਵੀਰ ਜੀ, ਆਪਣੇ ਕੋਲੇ ਹੁੰਦੇ ਨੇ ਕੁਲਚਾ, ਬਰਗਰ, ਗੋਲ ਗੱਪੇ, ਦੋ ਤਰ੍ਹਾਂ ਦੇ ਹੁੰਦੇ ਨੇ। ਜਿਸ ਮੇਰੇ ਵੀਰ ਨੂੰ ਲੋੜ ਹੋਊਗੀ, ਅੱਡੇ ਤੇ ਹੁੰਦਾ ਮੈਂ, ਅੱਡੇ ਤੋਂ ਆ ਕੇ ਲੈ ਆ ਸਕਦਾ।
ਤੇਰਾ ਮੋਬਾਈਲ ਨੰਬਰ ਬੋਲੀ ਬਾਈ।
ਬਾਹਠ ਅੱਠ ਛਿਆਲੀ ਉੱਨੀ ਪੰਜ ਸੌ ਛੇ, ਬਾਹਠ ਅੱਠ ਛਿਆਲੀ ਉੱਨੀ ਪੰਜ ਸੌ ਛੇ।
ਆਹ ਕੰਨਾਂ 'ਚ ਮੱਖੀ ਤੈਨੂੰ ਘੱਟ ਸੁਣਦਾ?
ਨਾਲ ਇਹਦਾ ਏਅਰਪੋਰਟ ਲੱਗਿਆ ਵੀਰੇ।
ਅੱਛਾ ਅੱਛਾ ਅੱਛਾ, ਠੀਕ ਹੈ।